ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਟੌਪ ਬਰੀਡ ਆ ਤੇ ਤਿੰਨੇ ਬਈ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ। ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਇਹਨੇ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ।
ਹਾਂਜੀ।
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਵੱਧ ਦੇ ਦੂ ਜਾਂ ਐਸਟੀਮੇਟ ਬੋਲਾ ਜਾਂ ਕਿੰਨਾ ਕੁ ਤਿਆਰ ਆ?
ਡਾਕਟਰ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ ਵੈੜ ਦਾ ਛੱਬੀ ਸਤਾਈ ਕਿਲੋ ਦੁੱਧ ਚਵਾਇਆ ਵਾ।
ਹੂੰ ਓਕੇ।
ਹਾਂਜੀ।
ਆਰਡਰ ਬੜਾ ਕਮਾਲ ਹਨਾ।
ਤੇ ਹੁਣ ਜਣੇ ਦੀ ਬੌਲਾ ਵੈੜ ਥੱਲੇ ਅਠਾਰਾਂ ਉੱਨੀ ਕਿਲੋ ਤਿਆਰ।
ਹੂੰ ਹੂੰ ਠੀਕ ਆ ਬਾਈ। ਆਰਡਰ ਕਮਾਲ ਦਾ, ਦੋਨੇ ਪਾਸੇ ਦਾ ਲੇਵਾ, ਮਗਰ ਮੂਹਰਲਾ ਲੇਵਾ ਤੇ ਥਣ ਥੁਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਹਿੰਦੇ ਬਾਈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਵੈੜ ਸਾਰ ਵੀ ਚੰਗੀ ਆ।
ਵੱਡੀ ਵੱਡੀ ਨਾੜ ਦੇਖੋ ਕਰਮ ਵਾਲੀ ਦੇ, ਇੱਕ ਨੰਬਰ ਆ ਬਾਈ।
ਹਾਂ ਹਾਂ, ਕੱਦ ਕੁੱਦ ਲੰਮੀ ਲੁੰਮੀ ਠੰਡੀ ਜਮਾ ਲੈ, ਅੰਤੀ ਕੋਈ ਨਹੀਂ।
ਮੁੱਠੀ ਵਾਲਾ ਥਣ, ਠੰਡੀ ਠੁੰਡੀ। ਠੀਕ ਆ। ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਲੈ ਲੈ
ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ। ਲੈ ਵੇਟਿੰਗ ਆ।
ਇਹਦਾ ਹੱਥਾਂ ਨੂੰ ਦੇਖੋ ਡਾਕਟਰ ਸਾਹਿਬ, ਵੈੜ ਬਣਾਉਂਦੀ ਕੀ ਹੈਗੀ।
ਹੂੰ ਓਕੇ ਠੀਕ ਆ ਬਾਈ।
ਹਾਂ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਫੇਸ ਦੀ ਬਿਊਟੀ ਕਮਾਲ, ਕੱਦ, ਪ੍ਰਿੰਟ, ਬਰੀਡ, ਥਣ ਲੇਵਾ ਓਕੇ ਆ ਬਾਈ। ਤੋਰਾ ਦੇਖੋ ਕਰਮ ਵਾਲੀ ਦਾ, ਚਮਕ ਚਮਕ ਬੜੀ ਆ ਨਾ ਬੈਡ ਤੇ ਬਾਈ।
ਡਾਕਟਰ ਸਾਹਿਬ, ਵੈੜ ਕਿਸੇ ਪਾਸੋਂ ਵੀ ਨਹੀਂ ਖੁੰਝੀ।
ਹੂੰ ਬਾਕੀ ਤੋਰਾ ਕਮਾਲ ਦਾ ਬਾਈ, ਲੇਵਾ ਲੂਵਾ ਕਰਮ ਵਾਲੀ ਦਾ ਬਾਹਲਾ ਚੰਗਾ ਗਾ ਬਾਈ। ਚਵਾਈ ਚਵੂਈ ਬਾਈ ਕਹਿੰਦਾ ਐਨ ਓਕੇ ਆ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ,
ਹੂੰ ਫੇਸ ਦੀ ਬਿਊਟੀ ਦੇਖੋ ਲੈ, ਕਿਆ ਬਾਤ ਆ।
ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਵੈੜ ਦਾ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ, ਵਾਸਤਾ ਵੀ ਨਹੀਂ ਕੋਈ।
ਹੂੰ ਠੀਕ ਆ।
ਲੈ
ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਆਏ ਨਹੀਂ ਕੋਈ ਲੈ, ਵਿਹੜੇ ਦੇ ਵਿਚਾਲੇ ਬਹਿ ਜੀ ਚਾਹੇ ਜਮਾਂ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਬਹਿ ਜਾ ਹਨਾ।
ਹਾਂ ਹਾਂ
ਕਿਆ ਬਾਤ ਆ ਬਾਈ। ਲੈ ਚੱਲ, ਬਿਊਟੀਫੁੱਲ ਆ, ਕੱਦ ਵੀ ਚੰਗਾ, ਚਮਕ ਚਮਕ ਪੂਰੀ ਐ, ਪੂਰੀ ਪਲੀ ਵੀ ਵੜ ਆ ਕਹਿੰਦੇ ਬਾਈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਬਨਾਵਟ ਦੇਖੋ ਲੇਵੇ ਦੀ, ਜਮਾ ਮੂਹਰੇ ਉਦੋਂ ਹੀ ਵਾਲਾ ਮਗਰ ਨਾਲੋਂ ਲੇਵਾ।
ਹੂੰ ਹੂੰ ਮੁੱਲ ਵੀਰੇ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੂ ਜੀ, ਹੂ ਫੂ।
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਜਾਇਜ਼ ਰੱਖਾਂਗੇ, ਬੈੜ ਦੇ ਹਿਸਾਬ ਨਾਲ ਮੁੱਲ ਹੋਊਗਾ, ਮੁੱਲ ਫੋਨ ਤੇ ਕਰਾਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਫੋਨ ਤੇ ਹੁੰਦੇ ਆ, ਮੁੱਲ ਜਾਇਜ਼ ਹੁੰਦੇ ਆ। ਬਾਕੀ ਤਾਂ ਕੋਈ ਚੱਕਰ ਨਹੀਂ ਬਾਈ, ਮਾਰ
ਕੱਦ ਕੁੱਦ ਦਿਖਾ ਦਿਓ ਡਾਕਟਰ ਸਾਹਿਬ ਬੈੜ ਦਾ, ਉੱਤੋਂ ਪੱਧਰ ਪੁੱਧਰ ਦੇਖ ਲੈ, ਜਮਾ ਆ ਫੱਟੀ ਮਾਰਨ।
ਲੈ ਬਾਈ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ।
ਹਾਂ,
ਕਿਆ
ਮਗਰੋਂ ਮੂਹਰੋਂ ਲੇਵਾ ਦਿਖਾ ਦਿਓ, ਥਣ ਦਿਖਾ ਦਿਓ, ਦੇ ਨਾੜਾਂ ਨੂੜਾਂ ਦੇਖ, ਜਮਾ ਆ ਗੁੰਦੀ ਪਈ ਆ ਬੈੜ ਸਾਰੀ।
ਹੂੰ ਸਹੀ ਗੱਲ ਆ ਬਾਈ। ਇਧਰੋਂ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਆ ਬਾਈ। ਧਾਰਾਂ ਮਾਰਦੇ ਬਾਈ, ਮਾਰਦੇ ਬਾਈ, ਧਾਰਾਂ ਮਾਰਦੇ। ਲੈ ਚਵਾਈ ਚੈੱਕ ਕਰੋ ਹਨਾ ਕਰਮ ਵਾਲੀ ਦੀ, ਚੋਣ ਬੜਾ ਚੰਗਾ ਲੈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬਾਹਲਾ ਚੰਗਾ ਚੋਣ ਲੱਗਿਆ ਹਨਾ।
ਚਵਾਈ ਤਾਂ ਬਾਹਲੀ ਚੰਗੀ ਆ ਡਾਕਟਰ ਸਾਹਿਬ, ਇੱਕ ਨੰਬਰ ਆ ਜਮਾ ਬੈੜ ਦੀ। ਹਾਂਜੀ,
ਹੂੰ ਕਿਆ ਬਾਤ ਆ। ਲੈ ਦੂਜੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਕਹਿਣਾ ਕੁਛ ਨਹੀਂ ਹਨਾ।
ਲੈ ਡਾਕਟਰ ਸਾਹਿਬ ਦੇਖ ਲਾ, ਜਮਾ ਐ ਆ ਜਮਾ
ਕਿਆ ਬਾਤ, ਠੰਡੀ ਫੁੱਲ ਆ, ਕੋਈ ਬੱਚਾ ਨਹੀਂ ਛੱਡਿਆ ਬਾਈ ਨੇ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬੈਠਾ।
ਸੀਲ ਠੰਡੀ ਤਾਂ ਇੰਨੀ ਆ ਯਾਰ, ਦੋਨੇ ਪਾਸੇ ਬਹਿ ਜੀ ਚਾਹੇ, ਐ ਨੀ ਬੈੜ ਲੱਤ ਵੀ ਚੱਕ ਜੂ ਜਮਾ, ਭੋਰਾ ਵੀ ਲੈ ਇੱਧਰ ਦੀ ਬਹਿ ਜੀ ਚਾਹੇ ਲੈ।
ਠੀਕ ਆ। ਹੂੰ ਸਹੀ ਗੱਲ ਆ। ਲੈ ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਦਾ।
ਨਾ ਨਾ ਜਮੇ ਨੀ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਸੂਈ ਵੀ ਆ ਡਾਕਟਰ ਸਾਹਿਬ, ਅੱਸੀ ਬੱਸਾ ਹੀ ਹੈ ਜੀ ਇਹਦੇ ਮਗਰ ਵੀ।
ਇਹਨੇ ਬੱਚਾ ਕੀ ਦੇਤਾ ਜੀ? ਬੱਚਾ ਦੇਤਾ ਬਾਈ।
ਹਾਂ,
ਠੀਕ ਆ, ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ।
ਬਾਹਲਾ ਚੰਗਾ ਆਰਡਰ ਆ,
ਲੈ ਕਿਆ ਬਾਤ ਆ, ਫੀਡਿੰਗ ਚੈੱਕ ਕਰ ਲਓ, ਕਮਾਲ ਦੀ ਆ। ਤੇ ਥਣ ਮੂਹਰੋਂ ਚੈੱਕ ਕਰਵਾਉਣ।
ਜਮਾ ਸੀਲ ਠੰਡੀ ਫਿਰ ਇੰਨੀ ਹੈ, ਕੋਈ ਅੰਤੀ ਕੋਈ ਨਹੀਂ ਬੱਸੀ ਦਾ। ਲੈ ਲੈ
ਲੈ ਬਾਈ ਲੇਵਾ ਚੈੱਕ ਕਰੋ ਕਰਮ ਵਾਲੀ ਦਾ, ਥਣ ਥੁਣ ਬੜਾ ਚੰਗਾ ਹਨਾ, ਨਾੜ ਨੂੜ ਇੱਕ ਨੰਬਰ, ਪੂਰੀ ਪਲੀ ਵੀ ਬੈੜ ਆ ਗਈ, ਜਾਨ ਵਾਲੀ ਆ, ਠੰਡੀ ਫੁੱਲ।
ਬਾਹਲਾ ਚੰਗਾ ਥਣ ਡਾਕਟਰ ਲੈ ਜਮਾ ਆਏ ਆ ਬੰਦ ਲੇਵੇ ਦੀ ਜਮਾ ਐ ਦੇਖ ਟਰਗਾ ਲੇਵਾ ਜਮਾ।
ਹੂੰ ਸਹੀ ਗੱਲ ਆ, ਫੀਟਿੰਗ ਚੈੱਕ ਕਰ, ਕਮਾਲ ਦੀ ਆ ਬਾਈ। ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ। ਪਲੀ ਵੀ ਦੇਖੋ ਕਰਮ ਵਾਲੀ, ਪੂਰੀ ਜਾਨ ਵਾਲੀ ਆ, ਥਣ ਹੀ ਬਾਹਲਾ ਚੰਗਾ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਿਊਟੀ ਚੈੱਕ ਕਰ ਲਓ, ਕਿਆ ਬਾਤ, ਚਮਕ ਚਮਕ ਪੂਰੀ ਆ ਹਨਾ।
ਦੇਖ ਡਾਕਟਰ ਸਾਹਿਬ ਤੂੰ ਲੇਵੇ ਦੀ ਬਾਂਤਰ ਦੇਖ, ਚੌਂਕ ਦੇਖ, ਵੈੜ ਦੀ ਤੋਰ ਦੇਖ,
ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਬਾਕੀ ਵੱਡੀ ਗੱਲ ਯਾਰ ਪਸ਼ੂ ਠੰਡਾ ਹੋਵੇ ਕਿ ਨਹੀਂ?
ਸੀਲ ਠੰਡੇ ਦਾ ਇੰਨੇ ਆ ਜਾਨਵਰ, ਚਾਹੇ ਦੁੰਨੇ ਪਾਸੇ ਬਹਿ ਕੇ ਚਵਾਈ ਕਰੀ ਜਾਓ, ਜੇ ਪੈਰ ਵੀ ਚੱਕ ਜੇ ਨਾ ਉਹਦੀ ਵੀ ਆਪਣੀ ਗਾਰੰਟੀ ਹੋ।
ਠੀਕ ਆ, ਠੀਕ ਆ।
ਲੈ ਜਮਾ ਵਿਹੜੇ ਦੇ ਵਿਚਾਲੇ ਬਹਿ ਜਾਂਦੇ ਆਪਾਂ, ਲੈ
ਹੂੰ ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਬਾਹਲੀ ਠੰਡੀ ਹੈ ਨਾ।
ਐ ਜਮਾ ਜੇ ਕੋਈ ਪੈਰ ਵੀ ਚੱਕ ਜੇ ਨਾ ਪਸ਼ੂ ਲੈ। ਹਾਂ ਲੈ,
ਕਿਆ ਬਾਤ ਆ ਯਾਰ। ਮੁੱਲ ਬਾਈ ਜਾਇਜ਼ ਹੋ?
ਹਾਂ ਮੁੱਲ ਜਾਇਜ਼ ਹੋ ਜੀ, ਹੋਊ ਫੋਨ ਤੇ।
ਠੀਕ ਆ। ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾਂ ਜਾਇਜ਼ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਹੋਊਗਾ ਜਾਇਜ਼ ਹੀ ਬਾਈ। ਲੈ ਚੱਲ ਬਾਈ। ਬਾਕੀ ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ।
ਕਿੰਨੀ ਕੁ ਉਮੀਦ ਕਰਦੇ ਹੋ ਤੂੰ ਦੁੱਧ ਦੀ ਬਾਈ?
ਦੁੱਧ ਡਾਕਟਰ ਸਾਹਿਬ ਬੈੜ ਨੂੰ ਪੱਚੀ ਛੱਬੀ ਕਿਲੋ ਸੌਖਾ ਹੀ ਪਾਉਣਾ ਚਾਹੀਦਾ।
ਠੀਕ ਆ।
ਹਾਂ, ਦਰਮਿਆਨੀ ਸੇਵਾ ਨੇ।
ਹੂੰ, ਸਹੀ ਹੈ।
ਜਣੇ ਦੀ ਬੌਲੇ ਦੇ ਹਿਸਾਬ ਨਾਲ
ਹੂੰ
ਅਠਾਰਾਂ ਉੱਨੀ ਕਿਲੋ ਬੌਲਾ ਹੋਣਾ ਬੈੜ ਥੱਲੇ।
ਓਕੇ, ਠੀਕ ਆ।
ਹਾਂ,
ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਤਾਂ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਲੈ ਇੱਕ ਨੰਬਰ ਚਵਾਈ ਆ।
ਚਵਾਈ ਦਾ ਡਾਕਟਰ ਜਮਾਂ ਬੈੜ ਦੀ ਆਪਣੇ ਮਾੜੀ ਕਿਸੇ ਦੀ ਹੈ ਹੀ
ਹੂੰ ਸਹੀ ਗੱਲ ਆ। ਲੱਤ ਪਿੱਛੇ ਕਰ ਕਰ ਖੜਦੀ ਆ ਕਿ ਨਹੀਂ?
ਜਮਾਂ ਐ ਤਾਂ ਫਿਰ ਆਪਦੇ ਪਸ਼ੂ ਨੇ ਬਲ ਤੇ ਹੋ ਕੇ ਖੜਨਾ।
ਹੂੰ ਹੂੰ ਲੈ ਦੂਜੇ ਥਣਾਂ ਦੀ ਚੈੱਕ ਕਰ ਲਓ ਚਵਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ, ਬੜੀ ਚੰਗੀ ਚਵਾਈ ਆ ਕਰਮਾਂ ਦੀ।
ਬਾਹਲੀ ਚੰਗੀ ਚਵਾਈ ਹੈ ਡਾਕਟਰ ਸਾਹਿਬ, ਬੱਸੀ ਦਾ ਅੰਤ ਹੀ ਕੋਈ ਨਹੀਂ।
ਹੂੰ
ਲੈ ਇੱਧਰ ਦੀ ਬਹਿ ਜਾ ਤਾਂ ਵੀ ਕੋਈ ਡਿੱਕਾ ਨਹੀਂ ਬੱਸੀ।
ਹੂੰ ਲੇਵਾ ਦੇਖੋ, ਥਣ ਇੱਕ ਨੰਬਰ, ਪੁੱਠੀ ਸਾਈਡ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੁਛ।
ਲੈ ਲੈ ਇੱਧਰ ਦੀ ਬਹਿ ਕੇ ਧਾਰਾਂ ਮਾਰ ਦਿੰਦੇ ਆ। ਲੈ ਲੈ
ਕਿਆ ਬਾਤ ਆ, ਬੜੀ ਚੰਗੀ ਚਵਾਈ ਹੈ ਕਿ ਨਹੀਂ?
ਜਮਾਂ ਅੰਤ ਹੀ ਨਹੀਂ ਬੱਸੀ ਦਾ ਕੋਈ। ਮੈਂ ਕਿਹਾ ਹਾਂ, ਮੁੱਲ ਜਾਇਜ਼ ਹੋ ਜੀ, ਹੋ ਫੋਨ ਤੇ।
ਹੂੰ ਮੁੱਲ ਜਾਇਜ਼ ਹੋਊ ਬਾਈ। ਅੱਗੇ ਆ ਗਈ ਲਾਸਟ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ, ਇਹਨੂੰ ਅੱਜ ਤੀਜਾ ਦਿਨ ਵੈੜ ਨੂੰ।
ਇਹ ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ ਇਹਨੇ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ, ਠੀਕ ਆ।
ਹਾਂ, ਸੀਲ ਠੰਡੀ ਇਹ ਵੀ ਇੰਨੀ ਕਾ, ਜਮਾਂ ਅੰਤ ਹੀ ਕੋਈ ਨਹੀਂ।
ਹੂੰ ਲੈ ਬਈ ਠੰਡੀ ਫੁੱਲ ਆ ਹਨਾ, ਕਿਆ ਬਾਤ ਆ।
ਲੈ ਹਾਂ,
ਲੇਵਾ ਲੂਵਾ ਥਾਨ ਥੂਨ ਇੱਕ ਨਾ।
ਇਹਦਾ ਹੱਥਾਂ ਨੂੰ ਬੈੜ ਨੂੰ ਤੇ ਚਵਾਈ ਨੂੰ ਥੋੜਾ ਟਾਈਮ ਹੋਇਆ, ਹੱਥਾਂ ਨੂੰ ਬੈੜ ਨੇ ਹੋਰ ਹੀ ਕੁਛ ਕਰ ਲੈਣਾ।
ਹੂੰ ਸਹੀ ਗੱਲ ਆ ਬਾਈ। ਲੇਵਾ ਲੂਵਾ ਤਾਂ ਕਮਾਲ ਆ, ਮੂਹਰੋਂ ਲੇਵਾ ਚੈੱਕ ਕਰਵਾ ਨੇ, ਨਾੜਾਂ ਨੂੜਾਂ ਕਰਮਾਂ ਦੀ ਫੁੱਲ ਚੰਗੀ। ਕਿਆ
ਮਗਰ ਮੂਹਰ ਦਾ ਲੇਵਾ ਐ ਨਹੀਂ ਕੋਈ ਵੀ ਇੱਕ ਪਾਸੇ ਦਾ।
ਹੂੰ ਸਹੀ ਗੱਲ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਕੁਆਲਿਟੀ ਫੁੱਲ ਆ, ਲੇਵਾ ਇੱਕ ਨੰਬਰ, ਥਾਣ ਇੱਕ ਨੰਬਰ, ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਿਊਟੀ ਵੀ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ,
ਹੂੰ ਲੈ ਉੱਤੋਂ ਪੱਧਰ, ਚਮਕ ਚਮਕ ਪੂਰੀ ਆ।
ਜਮਾਂ ਕਿਸੇ ਪਾਸੋਂ ਹੱਥ ਧਰਾਉਂਦੀ ਨਹੀਂ ਡਾਕਟਰ ਸਾਹਿਬ। ਥਣ ਦੇਖ ਲਓ ਕਿੰਨਾ ਕੰਮ ਦਾ ਵੈੜ ਦਾ।
ਹੂੰ ਹੂੰ ਸਹੀ ਗੱਲ ਆ ਵੀਰੇ। ਤੇ ਮੁੱਲ ਜਾਇਜ਼ ਹੋਊ?
ਹਾਂ, ਮੁੱਲ ਜਾਇਜ਼ ਹੋ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ।
ਸੀਲ ਠੰਡੀ ਇਹ ਵੀ ਦੇਖ ਲਓ ਇੰਨੀ ਕਾ, ਚਾਹੇ ਵਿਹੜੇ ਦੇ ਵਿਚਾਲੇ ਬਹਿ ਜਾਓ, ਐ ਨਹੀਂ ਪੈਰ ਵੀ ਚੱਕ ਜੂ ਆਪਣਾ ਪਸ਼ੂ ਕੋਈ।
ਹੂੰ ਲੈ ਠੰਡੀ ਫੁੱਲ ਆ ਹਨਾ।
ਲੈ ਡਾਕਟਰ ਸਾਹਿਬ ਜਿਵੇਂ ਮਰਜ਼ੀ ਬੈਠੇ ਰਹੋ, ਐ ਨਹੀਂ ਬੈੜ ਲੈ।
ਹੂੰ ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ, ਆਰਡਰ ਆਰਡਰ ਬੜਾ ਕਮਾਲ ਦਾ।
ਹਾਂਜੀ ਹਾਂਜੀ, ਬਾਂਤਰ ਵਾਲੀ ਚੰਗੀ ਹੈ ਲੇਵੇ ਦੀ।
ਹੂੰ ਤੋਰਾ ਵੀ ਇੱਕ ਨੰਬਰ ਹੈ ਕਿ ਨਹੀਂ?
ਹਾਂਜੀ,
ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੀ ਰੱਖਾਂਗੇ, ਕਿਉਂਕਿ ਬਾਈ ਕਹਿੰਦਾ ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ।
ਵੇਚਣ ਵਾਲੇ ਲੈ ਜਾਂਦੇ ਆ ਵੀਰ, ਆਪਾਂ ਤੋਂ ਤਾਂ ਹੀ ਨਹੀਂ ਮੁੱਲ ਕਰਦੇ ਵੀਡੀਓ 'ਚ। ਨਹੀਂ ਮੁੱਲ ਨੂੰ ਤਾਂ ਆਪਾਂ ਨੂੰ ਕੀ ਕਦੋਂ ਵੇਚਣਗੇ ਹੀ ਆਪਾਂ ਤਾਂ।
ਹੂੰ ਸਹੀ ਗੱਲ ਆ ਬਾਈ।
ਹਾਂ,
ਤੇ ਬਾਕੀ ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਬਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ, ਥਣ ਦੇ ਹਿਸਾਬ ਨਾਲ ਚਵਾਈ ਆ ਡਾਕਟਰ ਸਾਹਿਬ, ਬੜਾ ਥਣ ਵਾਲੇ ਚੰਗੇ ਆ ਨਾ।
ਸਹੀ ਗੱਲ ਆ ਬਾਈ। ਹੂੰ ਲੈ ਕਿਆ ਬਾਤ।
ਜਿਹੜੀ ਚਵਾਈ ਹੈ, ਚਵਾਈ ਦਾ ਥਣ ਦੇ ਹਿਸਾਬ ਨਾਲ ਹੀ ਹੋਣੀ।
ਹੂੰ ਕਿਆ ਬਾਤ ਆ। ਇੱਕ ਨੰਬਰ 'ਚ ਬਾਈ ਥਣ ਬਹੁਤ ਚੰਗਾ, ਲੇਵਾ ਦੁਬਾਰੇ ਚੈੱਕ ਕਰਵਾਣੇ ਮੂੰਹ ਤੋਂ ਲੈ। ਇੱਕ ਨੰਬਰ ਲੇਵਾ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਤੇ ਕਿਸੇ ਵੀਰ ਨੂੰ ਤਿੰਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।